ਫਗਵਾੜਾ ਦੇ ਚਹੇੜੂ ਪੁਲ ਤੇ ਇੱਕ ਬਾਈਕ ਨੂੰ ਪਿੱਛੋਂ ਦੀ ਛੋਟੇ ਹਾਥੀ ਨੇ ਟੱਕਰ ਮਾਰ ਦਿੱਤੀ, ਜਿਸ ਤੇ ਸਵਾਰ ਦੇਵਰ ਭਰਜਾਈ ਜ਼ਖਮੀ ਹੋ ਗਏ, ਜਿਸ ਨੂੰ ਇੱਕ ਕਾਰ ਚਾਲਕ ਨੇ ਸਿਵਲ ਹਸਪਤਾਲ ਵਿੱਚ ਲਿਆਂਦਾ। ਮਹਿਲਾ ਦੇ ਸਿਰ ਤੇ ਗੰਭੀਰ ਚੋਟਾਂ ਲੱਗੀਆਂ ਹਨ, ਜਦਕਿ ਛੋਟਾ ਹਾਥੀ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਜਸਪ੍ਰੀਤ ਨਿਵਾਸੀ ਗੋਬਿੰਦਗੜ੍ਹ ਜਲੰਧਰ ਨੇ ਦੱਸਿਆ ਕਿ ਉਹ ਭਰਜਾਈ ਦੇ ਨਾਲ ਬਾਈਕ ਤੇ ਜਲੰਧਰ ਤੋਂ ਫਗਵਾੜਾ ਆ ਰਿਹਾ ਸੀ। ਚਹੇੜੂ ਪੁਲ ਦੇ ਕੋਲ ਪਿੱਛੋਂ ਦੀ ਛੋਟੇ ਹਾਥੀ ਨੇ ਟੱਕਰ ਮਾਰ ਦਿੱਤੀ ਤੇ ਫਰਾਰ ਹੋ ਗਿਆ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਇਹ ਕਿਸ ਤਰ੍ਹਾਂ ਹੋਇਆ ਐਕਸੀਡੈਂਟ?
ਟੈਂਪੂ ਵਾਲੇ ਨੇ ਸਾਈਡ ਮਾਰਿਆ ਜੀ।
ਅੱਛਾ, ਕਿੱਧਰੋਂ ਕਿੱਧਰੋਂ ਆਉਂਦੇ ਸੀ?
ਹਾਂਜੀ, ਇਹ ਜਲੰਧਰ ਤੋਂ ਆਉਂਦੇ ਹੀ ਫਗਵਾੜੇ ਚੱਲਿਆ ਸੀਗਾ ਜੀ।
ਤੇ ਕਿੱਥੇ ਕਰਕੇ ਮਾਰਿਆ ਇਹ?
ਇਹ ਚਹੇੜੂ ਪੁਲ ਦੇ ਉੱਤੇ ਜੀ, ਲਵਲੀ ਲਵਲੀ ਵਾਲੇ ਪੁਲ ਦੇ ਉੱਤੇ।
ਤੇ ਲੇਡੀਜ਼ ਦੇ ਕਿੰਨੀ ਕੁ ਸੱਟ ਲੱਗੀ?
ਹਾਂਜੀ, ਉਹਨਾਂ ਦੇ ਵੀ ਕਾਫੀ ਲੱਗ ਗਈ।
ਪਤਨੀ ਤੁਹਾਡੇ?
ਹਾਂਜੀ, ਨਹੀਂ।
ਹਾਂਜੀ।
ਭਾਬੀ ਨਹੀਂ।
ਅੱਛਾ, ਭਾਬੀ ਜੀ ਤੁਹਾਡੇ। ਤੇ ਕਿੱਥੇ ਕਿੱਥੇ ਲੱਗੀ ਉਹਨਾਂ ਦੇ ਸੱਟ?
ਉਹਦਾ ਹੁਣ ਪਤਾ ਲੱਗੂਗਾ ਜੀ, ਦੇਖ ਕੇ ਆ ਕਿ ਡਿੱਗੇ ਬਹੁਤ ਜ਼ਿਆਦਾ ਜ਼ੋਰ ਦੀ ਹੈ।
ਇਹ ਲੁਧਿਆਣੇ ਵਾਲਾ ਭੱਜ ਗਿਆ ਟੈਂਪੂ ਵਾਲਾ?
ਹਾਂਜੀ, ਲੁਧਿਆਣੇ।
ਪਿੱਛੇ ਆਉਂਦਾ ਸੀ ਤੁਹਾਡੇ?